ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਸਨੀ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਆਪਣੇ ਇਸ YouTube channel king kabaddi ਤੇ। ਦੋਸਤੋ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਥੋੜੇ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਚਰਚਾ ਚੱਲ ਰਹੀ ਆ ਕਮਾਲਪੁਰੇ ਦੇ ਕਬੱਡੀ ਕੱਪ ਦੀ। ਬੈਸਟਾਂ ਨੂੰ ਲੈ ਕੇ ਥੋੜੇ ਵਾਲਾ ਰੌਲਾ ਪੈ ਗਿਆ ਸੀਗਾ ਤੇ ਉਸ ਬਾਰੇ ਦੋਸਤੋ ਅੱਜ ਫੈਸਲਾ ਹੋ ਚੁੱਕਿਆ ਗਾ ਤੇ ਬੂਰੀ ਸੀਸਰ ਦਾ ਜੋ ਹੱਕ ਬਣਦਾ ਸੀਗਾ ਉਹਨੂੰ ਦੇ ਦਿੱਤਾ। ਤੇ ਬਾਕੀ ਮੈਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦਾ, ਤੁਸੀਂ ਆਪ ਹੀ ਵੀਡੀਓ ਦੇਖ ਲਓ ਤੇ ਬਾਕੀ ਭਰਾ ਆਪਣੇ ਸਾਰੇ ਜਣੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਵੀਰਾਂ ਨੂੰ ਵੀ ਪਤਾ ਲੱਗ ਸਕੇ ਵੀ ਜਿਹੜਾ ਕਮਾਲਪੁਰੇ ਦਾ ਕਬੱਡੀ ਕੱਪ ਦਾ ਬੈਸਟਾਂ ਦਾ ਥੋੜਾ ਰੌਲਾ ਸੀਗਾ ਉਹ ਕਲੀਅਰ ਹੋ ਚੁੱਕਿਆ ਗਾ।
ਬੋਲੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕੱਲ ਆਪਾਂ ਕਲਗੀਧਰ ਖੇਡ ਮੇਲਾ ਕਰਵਾਇਆ ਸੀ, ਉਸ ਦੇ ਵਿੱਚ ਜੋ ਆਪਾਂ ਉਨਾਹਠ ਗਿਆਰਾਂ ਟਰੈਕਟਰ ਦਿੱਤੇ ਸੀਗੇ ਬਾਹੂ ਅਕਬਰਪੁਰ ਤੇ ਹਾਕਮ ਵਾਲਾ, ਉਹਦੇ ਵਿੱਚ ਜੋ ਆਪਾਂ ਬੈਸਟ ਰੇਡਰ ਕੱਢਿਆ ਸੀਗਾ ਅੰਬਾ ਸੁਰ ਸਿੰਘ ਵਾਲਾ, ਤੇ ਉਹ ਬਾਅਦ ਦੇ ਵਿੱਚ ਇੱਕ ਟੈਕਨੀਕਲ ਜਦੋਂ ਆਪਣੇ ਦਾ ਇਤਰਾਜ਼ ਆਇਆ, ਉਹ ਟੈਕਨੀਕਲ ਜਦੋਂ ਅਸੀਂ ਦੇਖੀ ਸਾਰੀ ਕਮੇਟੀ ਨੇ, ਤਾਂ ਉਹਦੇ ਵਿੱਚ ਡਿਸਪਿਊਟ ਸੀਗਾ। ਉਹਦਾ ਹੱਲ ਕਰਦੇ ਹੋਏ ਅਸੀਂ ਭੂਰੀ ਸੀਸਰ ਵਾਲਾ ਜਿਹੜਾ ਹਰਿਆਣੇ ਵਾਲਾ ਸਾਡਾ ਰੇਡਰ ਆ ਤੇ ਅੰਬੇ ਸੁਰ ਸਿੰਘ ਵਾਲੇ ਦੇ ਵਿਚਕਾਰ ਉਹ ਸਾਂਝਾ ਕਰਤਾ। ਸੋ ਅਸੀਂ ਇਹਨਾਂ ਨੂੰ ਦੋਨਾਂ ਨੂੰ ਉਹ ਬਣਦਾ ਹੱਕ ਆ ਜਿਹੜਾ ਪ੍ਰਾਈਜ਼, ਉਹ ਅੱਧਾ ਬਾਈ ਜੀ ਉਹਨਾਂ ਨੂੰ ਦਿੱਤਾ ਭੂਰੀ ਸੁਰ ਸਿੰਘ ਵਾਲੇ ਨੂੰ। ਲਓ ਜੀ, ਪ੍ਰਧਾਨ ਜੀ ਸਾਡੇ ਦੇ ਰਹੇ ਆ। ਬਹੁਤ ਧੰਨਵਾਦ ਜੀ ਇਹਨਾਂ ਦਾ ਵੀ ਸਾਨੂੰ ਸਹਿਯੋਗ ਦੇਣ ਤੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕੋਈ ਨਹੀਂ, ਸੌਰੀ, ਉਹ ਕੋਈ ਵਾਰ ਹੋ ਜਾਂਦਾ ਬੰਦਾ।